ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬ੍ਰਹਮ ਕਵਚ। ਖੜ ਖੰਡਾ ਅਸੀਂ ਅਰਗਰ ਧਰਮ ਰਤ ਤਗ ਛਤਰੀ, ਬਿਸ਼ਪਾਲ ਭੁਪਾਲ ਪਛ ਪਲ ਭਣ ਰਣ ਕਛ ਅਤਰੀ, ਰਾਜ ਮੰਡਾ ਆਤ ਪ੍ਰਚੰਡਾ ਇਸਵਰੀ ਕਰਵਾਰ ਹੈ। ਸ਼ਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਅਯੋਤੀ ਮੁਖਦਾਇਕ ਧਾਰਾ ਧਾਰ ਕਿਰਪਾਨ ਹੈ। ਚੰਡਕਾ ਮੰਡਕਾ ਮ੍ਰਿਤਕਾ ਜਗਤ ਜਨਨੀ ਕਾਲ ਕਾ ਗੁਣ ਖਾਨ ਹੈ। ਭਵ ਮਾਨ ਕਾ ਗੁਣ ਖਾਨ ਕਾ ਰਤ ਪਾਲ ਕਾ ਜਗ ਮਾਨ ਹੈ। ਏਕ ਕਵਚ ਬ੍ਰਹਮਾ ਕੋ ਬਤੀਸਾ ਪੜੇ ਜੋ ਨਿਤ ਛਤਰੀ, ਜੀਤ ਲੈ ਨਿਰਭੀਤ ਰਹਿ ਰਿੱਧ ਸਿੱਧ ਪਾਵੈ ਅਤਰੀ। ਲੈ ਵੇਦ ਭੇਦ ਜੋ ਪੜੇ ਵਿਪਰ ਬੈਸਿਐ, ਧਨ ਸੁਖ ਸੰਪਤਾ ਧਨ ਧਾਮ ਤਨ ਅਰੋਗ ਸ਼ੂਦਰ ਪਾਏ ਸੁਖ ਕੰਪਤਾ। ਏ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰਾ, ਫਤਿਹ ਪਾਓ ਮੈਦਾਨ ਮੈਂ ਪਕੜ ਹਾਥ ਸ਼ਮਸ਼ੀਰ ਦੋਹਰਾ। ਯਾ ਬਿਦ ਨਾਮ ਉਚਾਰ ਬਿਦ ਪੁਨ ਕਰਿਓ ਪ੍ਰਯੋਗ, ਪਾਠ ਸਵਾ ਲੱਖ ਹਵਨ ਕਰ ਜੀਤ ਜੰਗ ਤਬ ਹੋਗਾ। ਯਾ ਬਿਦ ਨਾਮ ਉਚਾਰ ਬਿਦ ਪੁਨ ਕਰਿਓ ਪ੍ਰਯੋਗਾ, ਪਾਠ ਸਵਾ ਲੱਖ ਹਵਨ ਕਰ ਜੀਤ ਜੰਗ ਤਬ ਹੋਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।